ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਪੀਰਾਂ ਦੀ ਮਹਿੰਦੀ ਦੀ ਰਸਮ ਕਿਉਂ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਹੈ। ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਇਹਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ, ਕਿਉਂਕਿ ਆਹ ਮਹੀਨਾ ਬਹੁਤ ਹੀ ਖਾਸ ਹੈ। ਇਸ ਮਹੀਨੇ ਬਹੁਤ ਸਾਰੇ ਕਰਮ ਨੇ ਜਿਹੜੇ ਕਰਨੇ ਚਾਹੀਦੇ ਨੇ ਤੇ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਬਣੇ ਹੋਏ ਆ, ਉਹਨਾਂ ਲਈ ਵੀ ਆਪਾਂ ਕਰਮ ਨਾਲ ਦੀ ਨਾਲ ਦੱਸਦੇ ਜਾਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕੀ ਲੇਡੀਜ਼ ਜਗ੍ਹਾ ਦੀ ਸੇਵਾ ਨਹੀਂ ਕਰ ਸਕਦੀਆਂ? ਲੱਖ ਦਾਤਾ ਪੀਰ ਦੀ ਦਰਗਾਹ ਹੈ। ਸੋ ਜਦੋਂ ਅਸੀਂ ਉੱਥੇ ਸੇਵਾ ਕਰਦੇ ਹਾਂ ਤਾਂ ਇੱਕ ਅੰਕਲ ਸਾਨੂੰ ਹਮੇਸ਼ਾ ਬੋਲਦੇ ਆ ਕਿ ਲੇਡੀਜ਼ ਜਗ੍ਹਾ ਨੂੰ ਟੱਚ ਨਹੀਂ ਕਰ ਸਕਦੀਆਂ। ਸੋ ਦੇਖੋ, ਮੈਂ ਵੀ ਇੱਕ ਲੇਡੀਜ਼ ਹਾਂ, ਮੈਂ ਵੀ ਸੇਵਾ ਕਰਦੀ ਹਾਂ। ਸੋ ਕਦੇ ਵੀ ਮਨ ਵਿੱਚ ਵਹਿਮ ਨਾ ਰੱਖੋ। ਜੇਕਰ ਤੁਹਾਡਾ ਮਨ ਕਹਿੰਦਾ ਹੈ ਕਿ ਮੈਂ ਸੇਵਾ ਕਰਨੀ ਆ, ਤੇ ਉੱਥੇ ਬੇਫਿਕਰ ਹੋ ਕੇ ਸੇਵਾ ਕਰੋ, ਕਿਉਂਕਿ ਪਰਮਾਤਮਾ ਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੈ, ਇਹ ਜਨਮ ਦਿੱਤਾ ਹੈ। ਇਹ ਜਨਮ ਜੋ ਹੈ ਅਸੀਂ ਲੇਖੇ ਲਾਉਣਾ, ਸੇਵਾ ਕਰਨੀ, ਸਿਮਰਨ ਕਰਨਾ, ਜਿਹਦੇ ਨਾਲ ਅਸੀਂ ਪਾਰ ਲੱਗ ਸਕਦੇ, 84 ਦੇ ਗੇੜ 'ਚੋਂ ਨਿਕਲ ਸਕਦੇ। ਹਰ ਇੱਕ ਇਨਸਾਨ ਨੂੰ ਹੱਕ ਹੈ ਸੇਵਾ ਸਿਮਰਨ ਕਰਨ ਦਾ। ਸੋ ਕਦੇ ਵੀ ਕਿਸੇ ਦੇ ਮਗਰ ਨਹੀਂ ਲੱਗ ਕੇ ਚੱਲੀਦਾ, ਕਿਉਂਕਿ ਪਰਮਾਤਮਾ ਹਰ ਇੱਕ ਦੇ ਮਨ ਵਿੱਚ ਵੱਸਦਾ ਹੈ। ਜੇਕਰ ਔਰਤ ਦੀ ਗੱਲ ਕੀਤੀ ਜਾਵੇ ਤਾਂ ਔਰਤ ਨੂੰ ਬਹੁਤ ਵੱਡਾ ਰੁਤਬਾ ਉਸ ਮਾਲਕ ਨੇ ਦਿੱਤਾ ਹੋਇਆ ਆ। ਸੋ ਔਰਤ ਤੋਂ ਬਿਨਾਂ ਇਹ ਸੰਸਾਰ ਅਧੂਰਾ ਹੈ, ਔਰਤ ਤੋਂ ਬਿਨਾਂ ਇਹ ਸੰਸਾਰ ਨਹੀਂ ਹੈ। ਸੋ ਕਦੇ ਵੀ ਮਨ ਵਿੱਚ ਇਸ ਗੱਲ ਦਾ ਡਰ ਨਹੀਂ ਰੱਖਣਾ ਕਿ ਸਾਨੂੰ ਕਿਸੇ ਨੇ ਇੱਥੋਂ ਰੋਕ ਦਿੱਤਾ ਤੇ ਅਸੀਂ ਇਹ ਕਰਮ ਨਹੀਂ ਕਰ ਸਕਦੇ। ਜੇਕਰ ਰੋਕਦਾ ਵੀ ਕੋਈ ਹੈ, ਫਿਰ ਵੀ ਤੁਸੀਂ ਕਰਮ ਕਰਦੇ ਜਾਓ, ਕਿਉਂਕਿ ਪਰਮਾਤਮਾ ਤੁਹਾਡਾ ਮਨ ਦੇਖਦਾ ਹੈ। ਜਦੋਂ ਮਨ ਸਾਫ਼ ਹੁੰਦਾ ਹੈ ਤਾਂ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਸੇਵਾ ਤਾਂ ਉਦੋਂ ਵੀ ਕਰਨੋਂ ਨਹੀਂ ਹਟੀਦਾ ਜਦੋਂ ਮਾਲਕ ਹੀ ਸੰਕੇਤ ਦੇਣ ਲੱਗ ਪਵੇ ਕਿ ਤੁਸੀਂ ਸੇਵਾ ਕਰਨੀ ਬੰਦ ਕਰ ਦਿਓ, ਫਿਰ ਵੀ ਸੇਵਾ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜਿਹਦੇ ਮਨ ਵਿੱਚ ਡਰ ਨਹੀਂ ਹੁੰਦਾ, ਮਨ ਸਾਫ਼ ਹੁੰਦਾ ਹੈ, ਉਹ ਚੰਗਾ ਕਰਮ ਕਰਨ ਲੱਗੇ ਕਦੇ ਨਹੀਂ ਡਰਦੇ। ਸੋ ਮਨ ਵਿੱਚ ਕੋਈ ਡਰ ਨਹੀਂ ਹੈ, ਚੁੱਪ ਕਰਕੇ ਸੇਵਾ ਕਰਦੇ ਜਾਓ। ਕਹਿੰਦੇ ਕਿ ਸੁਣੋ ਸਭ ਦੀ, ਕਰੋ ਮਨ ਦੀ, ਜੋ ਮਨ ਕਹਿੰਦਾ ਹੈ, ਕਿਉਂਕਿ ਪਰਮਾਤਮਾ ਮਨ ਵਿੱਚ ਵਾਸ ਕਰਦਾ ਹੈ। ਜੇਕਰ ਮਨ ਗਵਾਹੀ ਭਰਦਾ ਆ ਕਿ ਮੈਂ ਸੇਵਾ ਕਰਨੀ, ਸੇਵਾ ਕਰਕੇ ਹੀ ਮਨ ਨੂੰ ਸ਼ਾਂਤੀ ਮਿਲਦੀ, ਚੈਨ ਮਿਲਦਾ ਹੈ, ਤਾਂ ਸੇਵਾ ਤੁਸੀਂ ਜ਼ਰੂਰ ਕਰੋ। ਕਿਸੇ ਦੀ ਕਦੇ ਵੀ ਸੁਣ ਕੇ ਮੰਨਣੀ ਨਹੀਂ। ਜਿੱਥੇ ਲੱਗਦਾ ਹੈ ਕਿ ਇਹ ਗੱਲ ਸਹੀ ਆ, ਮੰਨਣੀ ਚਾਹੀਦੀ, ਉੱਥੇ ਮੰਨੋ।
ਕਈ ਵਾਰ
ਤਾਂ ਜਦੋਂ ਸਾਡਾ ਮਨ ਸਾਫ਼ ਅਤੇ ਸੇਵਾ ਸੱਚੀ ਹੁੰਦੀ ਹੈ ਤਾਂ ਮੁਰਸ਼ਿਦ ਵੀ ਕੋਈ ਨਾ ਕੋਈ ਸੰਕੇਤ, ਇਸ਼ਾਰਾ ਦਿੰਦਾ ਹੈ ਕਿ ਸੇਵਾ ਬੰਦ ਕਰ ਦਿਓ, ਪਰ ਉਦੋਂ ਵੀ ਸੇਵਾ ਬੰਦ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਪਰਖਦੇ ਆ, ਉਹ ਦੇਖਦੇ ਆ ਕਿ ਕਿੱਥੇ ਕੁ ਤੱਕ ਪਹੁੰਚ ਰੱਖਦੇ ਆ, ਕਿੰਨਾ ਕੁ ਪਿਆਰ ਹੈ ਸਾਡੇ ਲਈ।
ਸੋ ਜਦੋਂ ਤੁਸੀਂ ਲਗਨ ਦੇ ਨਾਲ ਸੇਵਾ ਕਰਦੇ ਜਾਓਗੇ, ਫਿਰ ਜੋ ਵੀ ਸੁਪਨਾ ਆਵੇਗਾ, ਜੋ ਵੀ ਸੰਕੇਤ ਪਰਮਾਤਮਾ ਤੁਹਾਨੂੰ ਦੇਵੇਗਾ, ਉਹ ਸੱਚ ਹੋਣੇ ਸ਼ੁਰੂ ਹੋ ਜਾਣਗੇ। ਤਾਂ ਇੱਥੋਂ ਸਮਝ ਲੈਣਾ ਕਿ ਸੇਵਾ ਤੁਹਾਡੀ ਕਬੂਲ ਹੋ ਰਹੀ ਆ, ਉਹ ਪਰਮਾਤਮਾ ਤੁਹਾਨੂੰ ਨਕਾਰ ਨਹੀਂ ਰਿਹਾ, ਸਵੀਕਾਰ ਕਰ ਰਿਹਾ ਆ। ਸੋ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਕਦੇ ਨਾ ਖਰਾਬ ਕਰੋ, ਕਿਉਂਕਿ ਜਦੋਂ ਵੀ ਕੰਮ ਆਉਣਾ ਹੈ ਸਾਡੇ ਗੁਰੂ ਨੇ, ਸਾਡੇ ਮੁਰਸ਼ਿਦ ਨੇ ਕੰਮ ਆਉਣਾ, ਨਾ ਹੀ ਕਿ ਦੁਨੀਆਂਦਾਰੀ ਨੇ। ਜੇ ਕੋਈ ਕੁਛ ਕਹਿੰਦਾ ਹੈ, ਚੁੱਪ ਕਰ ਜਾਓ, ਬਹਿਸ ਨਾ ਕਰੋ, ਆਪਣਾ ਕਰਮ ਕਰਦੇ ਜਾਓ, ਤਾਂ ਫਿਰ ਤੁਸੀਂ ਦੇਖੋਗੇ ਕਿ ਮਾਲਕ ਦੀ ਕਿੱਡੀ ਵੱਡੀ ਕਿਰਪਾ ਹੋ ਜਾਂਦੀ। ਹਾਂਜੀ, ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਮੰਥਲੀ ਪ੍ਰੋਬਲਮ ਚੱਲਦੀ ਹੈ ਤੇ ਉਹਨਾਂ ਦਿਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਉਹਨਾਂ ਦਿਨਾਂ ਵਿੱਚ ਸੇਵਾ ਨਾ ਕਰੋ, ਨਾ ਦਰਗਾਹ 'ਤੇ ਜਾਓ, ਅਤੇ ਬਾਕੀ ਸੇਵਾ ਜਿੱਦਾਂ ਮਰਜ਼ੀ ਕਰੋ, ਉਹ ਮਾਲਕ ਕਦੇ ਨਹੀਂ ਰੋਕਦਾ ਹੈ। ਹਰ ਇੱਕ ਦੇ ਮਨ ਵਿੱਚ ਉਹ ਪਰਮਾਤਮਾ ਵਾਸ ਕਰਦਾ ਹੈ। ਹਰ ਇੱਕ ਰੂਹ ਨੂੰ ਨਾਮ ਜਪਣ ਦਾ, ਸੇਵਾ ਕਰਨ ਦਾ ਪੂਰਾ ਹੱਕ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹਾਂ, ਤੁਸੀਂ ਆਪਣਾ ਜਾਂ ਨੰਬਰ ਦੇ ਦਿਓ ਜਾਂ ਇੰਸਟਾਗ੍ਰਾਮ 'ਤੇ ਸਾਡੇ ਨਾਲ ਗੱਲ ਕਰ ਲਵੋ, ਕਿਉਂਕਿ ਜਦੋਂ ਵੀ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ ਤਾਂ ਸਰੀਰ ਵਿੱਚ ਅਜੀਬ ਜਿਹੀ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ, ਰੋਣਾ ਆ ਜਾਂਦਾ ਹੈ ਜਦੋਂ ਵੀ ਆਵਾਜ਼ ਸੁਣਦੀ ਹਾਂ, ਪਤਾ ਨਹੀਂ ਇਸ ਤਰ੍ਹਾਂ ਕਿਉਂ ਹੁੰਦਾ ਹੈ। ਮੈਂ ਬਹੁਤ ਹੀ ਉਤਾਵਲੀ ਹੁੰਦੀ ਹਾਂ ਤੁਹਾਡੇ ਨਾਲ ਗੱਲ ਕਰਨ ਲਈ। ਸੋ ਦੇਖੋ, ਪਹਿਲਾਂ ਇੱਥੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਗੌਰ ਦੇ ਨਾਲ ਸੁਣਦੇ ਹੋ, ਸਮਝਦੇ ਹੋ ਗੱਲਾਂ ਨੂੰ, ਕਿਉਂਕਿ ਜਿਹੜੀ ਗੱਲ ਨੂੰ ਅਸੀਂ ਮਨ ਲਗਾ ਕੇ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਅਸੀਂ ਆਪਣੇ ਪੀਰ ਫਕੀਰ ਬਾਰੇ ਉਹਦੀ ਵਡਿਆਈ ਮਹਿਮਾ ਸੁਣਦੇ ਹਾਂ, ਸਰੀਰ ਵਿੱਚ ਬਹੁਤ ਚੇਂਜ ਆਉਂਦਾ ਹੈ, ਝੁਣ ਝੁਣੀ ਆਉਣ ਲੱਗ ਪੈਣੀ, ਜਿਵੇਂ ਲੂਈ ਕੰਡੇ ਖੜ੍ਹ ਜਾਣੇ। ਸੋ ਇਹ ਸਾਡੇ ਮਾਲਕ ਦੇ ਨਾਲ ਹੋਣ ਦੇ ਸੰਕੇਤ ਹੁੰਦੇ ਆ। ਜਦੋਂ ਅਸੀਂ ਪਰਮਾਤਮਾ ਨੂੰ ਦਿਲੋਂ ਯਾਦ ਕਰਦੇ ਹਾਂ, ਜਦੋਂ ਉਹਨਾਂ ਦੇ ਨਾਲ ਜੁੜੀ ਹੋਈ ਗੱਲ ਨੂੰ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਰਮਾਤਮਾ ਨਾਲ ਹੋਣ ਦਾ ਵੀ ਸੰਕੇਤ ਦਿੰਦਾ ਆ, ਕਿਉਂਕਿ ਆਤਮਾ ਹੀ ਪਰਮਾਤਮਾ ਹੈ। ਜਦੋਂ ਅਸੀਂ ਪਰਮਾਤਮਾ ਦੀ ਗੱਲ ਸੁਣਦੇ ਹਾਂ ਤਾਂ ਉਹ ਅੰਦਰੋਂ ਖਿੜ ਉੱਠਦਾ ਹੈ। ਜਦੋਂ ਅਸੀਂ ਧਿਆਨ ਲਗਾਉਂਦੇ ਹਾਂ, ਲਗਨ ਲਗਾਉਂਦੇ ਹਾਂ, ਤਾਂ ਇੱਕ ਅਜੀਬ ਜਿਹੀ ਹਲਚਲ ਸਰੀਰ ਦੇ ਵਿੱਚ ਮਹਿਸੂਸ ਹੁੰਦੀ ਹੈ, ਜੋ ਕਿ ਸਾਨੂੰ ਆਮ ਤੌਰ 'ਤੇ ਇਹ ਸਭ ਕੁਛ ਮਹਿਸੂਸ ਨਹੀਂ ਹੋ ਸਕਦਾ ਜਦੋਂ ਅਸੀਂ ਦਿਲੋਂ ਯਾਦ ਪਰਮਾਤਮਾ ਨੂੰ ਕਰਦੇ ਹਾਂ, ਕਿਉਂਕਿ ਇਸ ਤਰ੍ਹਾਂ ਹਰ ਰੋਜ਼ ਵੀ ਨਹੀਂ ਹੁੰਦਾ, ਕੋਈ ਸਮਾਂ ਹੁੰਦਾ ਹੈ, ਕੋਈ ਟਾਈਮ ਹੁੰਦਾ ਹੈ ਜਦੋਂ ਸਾਡਾ ਮਨ ਪਰਮਾਤਮਾ ਦੀ ਤਰਫ ਖਿੱਚਦਾ ਹੈ, ਤਾਂ ਫਿਰ ਸਾਨੂੰ ਇਹ ਸਭ ਕੁਛ ਮਹਿਸੂਸ ਹੁੰਦਾ ਹੈ। ਸੋ ਦੇਖੋ, ਪਿਆਰ ਹੈ ਪੀਰ ਦੇ ਨਾਲ ਤਾਂ ਪਿਆਰ ਬਣਾ ਕੇ ਹੀ ਰੱਖਣਾ ਚਾਹੀਦਾ। ਜਦੋਂ ਅਸੀਂ ਦਿਲੋਂ ਪਿਆਰ ਪਾਵਾਂਗੇ ਤਾਂ ਮੁਰਸ਼ਿਦ ਵੀ ਖੁਸ਼ ਹੋ ਜਾਂਦਾ ਹੈ। ਇੱਕ ਵਾਰ ਜਦੋਂ ਦਿਲੋਂ ਤੁਸੀਂ ਪੁਕਾਰ ਕੇ ਦੇਖੋ, ਤੁਹਾਨੂੰ ਮੂਹਰਿਓਂ ਕੋਈ ਨਾ ਕੋਈ ਸੰਕੇਤ ਜ਼ਰੂਰ ਮਿਲੇਗਾ। ਸੰਕੇਤ ਮਿਲਦਾ ਵੀ ਹੈ, ਇਹੀ ਨਿਸ਼ਾਨੀਆਂ ਹੁੰਦੀਆਂ ਹੈ।
ਸੋ ਬਾਕੀ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਵੀਡੀਓ ਨੂੰ ਪਸੰਦ ਕਰਦੇ ਹੋ। ਤੇ ਬਾਕੀ ਰਹੀ ਗੱਲ ਇੱਥੇ ਗੱਲ ਕਰਨ ਦੀ, ਅਸੀਂ ਆਪਣਾ ਫੋਨ ਨੰਬਰ ਤਾਂ ਨਹੀਂ ਦੇ ਸਕਦੇ, ਪਰ ਇੰਸਟਾਗ੍ਰਾਮ ਤੇ ਤੁਸੀਂ ਸਾਨੂੰ ਵੋਇਸ ਮੈਸੇਜ ਕਰੋ, ਉਹਦੇ ਰਾਹੀਂ ਫਿਰ ਤੁਹਾਡੇ ਨਾਲ ਗੱਲ ਕੀਤੀ ਜਾਵੇਗੀ ਜੀ। ਇੰਸਟਾਗ੍ਰਾਮ ਤੇ ਕਾਫੀ ਮੈਸੇਜ ਆਏ ਹੋਏ ਆ ਜਿਨ੍ਹਾਂ ਦਾ ਹਜੇ ਤੱਕ ਜਵਾਬ ਨਹੀਂ ਦੇ ਹੋਇਆ, ਸੋ ਉੱਥੇ ਮਾਫੀ ਚਾਹੁੰਦੇ ਆ। ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੰਸਟਾਗ੍ਰਾਮ ਦੀ ਆਈਡੀ ਦਾ ਨਾਮ ਵੀ ਇਹੀ ਹੈ ਜੋ ਚੈਨਲ ਦਾ ਨਾਮ ਹੈ, MEHFIL MASTA DI 786। ਸੋ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸੁਪਨੇ ਮੇ ਕਮਰੇ ਕੇ ਪਾਸ ਇੱਕ ਹਾਰਸ ਨਜ਼ਰ ਆਉਂਦਾ ਹੈ ਬਰਾਊਨ ਕਲਰ ਦਾ, ਇਹਦਾ ਕੀ ਮਤਲਬ ਹੈ? ਸੋ ਦੇਖੋ, ਆਪਾਂ ਇੱਥੇ ਇਹ ਕਵਾਂਗੇ ਕਿ ਜਦੋਂ ਵੀ ਪੀਰਾਂ ਫਕੀਰਾਂ ਦੇ ਨਾਲ ਜੁੜੀ ਹੋਈ ਗੱਲ ਤੁਹਾਨੂੰ ਸੁਪਨੇ ਰਾਹੀਂ ਪਰਮਾਤਮਾ ਦਿਖਾਉਂਦਾ ਹੈ, ਇਸ਼ਾਰਾ ਕੋਈ ਦਿੰਦਾ ਹੈ, ਤੇ ਵੈਸੇ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਕੋਈ ਮਾੜਾ ਸੰਕੇਤ ਨਹੀਂ ਹੈ, ਚੰਗੇ ਸੰਕੇਤ ਆ। ਪਰਮਾਤਮਾ ਦੇ ਨਾਲ ਹੋਣ ਦੀਆਂ ਹੀ ਇਹ ਸਭ ਨਿਸ਼ਾਨੀਆਂ ਹੁੰਦੀਆਂ ਹੈ। ਸੋ ਜਿੰਨਾ ਇਹਨਾਂ ਨੂੰ ਗੁਪਤ ਰੱਖੋਗੇ ਉਨੀ ਹੀ ਗੱਲ ਵਧੀਆ ਨਿਖਰਦੀ ਹੈ, ਜਿੰਨਾ ਰੌਲਾ ਪਾਓਗੇ ਫਿਰ ਉਨੀ ਹੀ ਗੱਲ ਜਿਹੜੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਸੋ ਜੇਕਰ ਉਹਨਾਂ ਦੀ ਕਿਰਪਾ ਚਾਹੁੰਦੇ ਹੋ ਤਾਂ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਵੀ ਸੁਪਨਾ ਆਉਂਦਾ ਹੈ ਤੇ ਉਹਨੂੰ ਜਿੰਨਾ ਹੋ ਸਕਦਾ ਗੁਪਤ ਰੱਖੋ। ਜਿੰਨਾ ਤੁਸੀਂ ਲਾਭ ਜ਼ਿੰਦਗੀ ਵਿੱਚ ਲੈ ਸਕਦੇ ਆ, ਗੁਪਤ ਰੱਖ ਕੇ ਹੀ ਲੈ ਸਕਦੇ ਆ। ਜਦੋਂ ਰੌਲਾ ਪਾ ਦਿੰਦੇ ਹੋ ਤਾਂ ਫਿਰ ਗੱਲ ਜਿਹੜੀ ਆ ਗੰਧਲੀ ਹੋਣੀ ਸ਼ੁਰੂ ਹੋ ਜਾਂਦੀ, ਜਾਣੀ ਕਿਰਪਾ ਰੁਕਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਪਰਦੇ ਵਿੱਚ ਰਹਿਣਾ ਪਰਮਾਤਮਾ ਪਸੰਦ ਕਰਦਾ ਹੈ। ਪਰਦਾ ਜਿੰਨਾ ਰੱਖੋਗੇ ਇਹਨਾਂ ਗੱਲਾਂ ਤੇ ਉਨੀ ਹੀ ਗੱਲ ਨਿਖਰੇਗੀ। ਪਰਮਾਤਮਾ ਤੋਂ ਜੇਕਰ ਖੁਸ਼ੀਆਂ ਹੋਰ ਵੀ ਜ਼ਿਆਦਾ, ਇੱਕ ਦੋ ਪਲ ਦੀ ਖੁਸ਼ੀ ਮਗਰ ਆਪਣੀ ਜ਼ਿੰਦਗੀ ਕਦੇ ਨਾ ਖਰਾਬ ਕਰੋ। ਸੋ ਜੇਕਰ ਪੂਰੀ ਜ਼ਿੰਦਗੀ ਦੀਆਂ ਖੁਸ਼ੀਆਂ ਚਾਹੀਦੀਆਂ ਆ ਤਾਂ ਫਿਰ ਪਰਮਾਤਮਾ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ
ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ ਕਿ ਪੀਰਾਂ ਦੀ ਮਹਿੰਦੀ ਕਿਸ ਤਰ੍ਹਾਂ ਤਿਆਰ ਕਰਨੀ ਹੈ ਤੇ ਕਿਸ ਤਰ੍ਹਾਂ ਲਗਾਉਣੀ ਹੈ ਤੇ ਕਿਉਂ ਲਗਾਈ ਜਾਂਦੀ ਹੈ।
ਖਾਸ ਕਰਕੇ ਹਾੜ੍ਹ ਦੇ ਮਹੀਨੇ ਪੀਰਾਂ ਦੇ ਮੇਲੇ ਜਦੋਂ ਚੱਲਦੇ ਆ ਤੇ ਉਦੋਂ ਇਹ ਮਹਿੰਦੀ ਰਸਮ ਕੀਤੀ ਜਾਂਦੀ ਹੈ। ਤੇ ਜਿਨ੍ਹਾਂ ਦੇ ਘਰ ਵਿੱਚ ਦਰਬਾਰ ਬਣੇ ਹੋਏ ਆ, ਸੋ ਕੋਸ਼ਿਸ਼ ਕਰਨਾ ਕਿ ਇਸ ਮਹੀਨੇ ਵੀਰਵਾਰ ਦੇ ਦਿਨ ਜਾਂ ਐਤਵਾਰ ਦੀ ਸੇਵਾ ਕਰਦੇ ਹੋ, ਐਤਵਾਰ ਦੇ ਦਿਨ।
ਸੋ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਹੈ, ਥੋੜ੍ਹੀ ਜਿਹੀ ਮਹਿੰਦੀ ਤਿਆਰ ਕਰੋ।
ਸੋ ਮਹਿੰਦੀ ਤਿਆਰ ਕਿਵੇਂ ਕਰਨੀ ਹੈ? ਜੋ ਜਲ ਦਰਬਾਰ ਵਿੱਚ ਰੱਖਦੇ ਹੋ ਉਹ ਜਲ ਤੁਸੀਂ ਮਹਿੰਦੀ ਵਿੱਚ ਪਾਉਣਾ ਆ। ਸੋ ਮਹਿੰਦੀ ਪਹਿਲਾਂ ਦਰਬਾਰ ਵਿੱਚ ਇੱਕ ਰਾਤ ਰੱਖ ਦਿਓ, ਬੁੱਧਵਾਰ ਲਿਆ ਕੇ ਰੱਖ ਦਿਓ ਤੇ ਵੀਰਵਾਰ ਨੂੰ ਉਹ ਮਹਿੰਦੀ ਤਿਆਰ ਕਰੋ, ਵਿੱਚ ਜਲ ਪਾ ਦੇਵੋ। ਤੇ ਜਦੋਂ ਮਹਿੰਦੀ ਨੂੰ ਘੋਲ ਲਓਗੇ ਫਿਰ ਗੁਲਾਬ ਦੀਆਂ ਪੱਤੀਆਂ ਥੋੜ੍ਹੀਆਂ ਜਿਹੀਆਂ ਉੱਤੇ ਮਹਿੰਦੀ ਦੇ ਜ਼ਰੂਰ ਖਿਲਾਰ ਲਓ। ਉਸ ਤੋਂ ਬਾਅਦ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕਰੋ। ਅਰਦਾਸ ਬੇਨਤੀ ਕਰਨ ਤੋਂ ਬਾਅਦ
ਸੱਜੇ ਹੱਥ ਦੇ ਨਾਲ ਮਹਿੰਦੀ ਜਿਹੜੀ ਆ ਤੁਸੀਂ ਦਰਬਾਰ ਦੇ ਉੱਤੇ ਪੰਜੇ, ਜਿਵੇਂ ਅਸੀਂ ਵਿਆਹਾਂ ਸ਼ਾਦੀਆਂ 'ਤੇ ਰਸਮ ਕਰਦੇ ਹਾਂ, ਇਸੇ ਤਰ੍ਹਾਂ ਨਾਲ ਪੀਰੋ ਮੁਰਸ਼ਿਦ ਦੇ ਦਰਬਾਰ
ਦੇ ਸਾਹਮਣੇ ਉੱਪਰਲੀ ਸਾਈਡ ਤੁਸੀਂ 5 ਥੱਪੇ
ਉਹ ਹੱਥ ਮਹਿੰਦੀ ਵਾਲਾ ਲਬੇੜ ਕੇ ਲਗਾ ਦੇਣੀ ਆ। ਆਪਣੇ ਮਾਲਕ ਦੇ ਨਾਮ ਦੀ ਮਹਿੰਦੀ ਫਿਰ ਤੁਸੀਂ ਪਹਿਲਾਂ ਕੰਜਕ ਦੇ ਹੱਥ 'ਤੇ, ਜੇਕਰ ਕੰਜਕਾਂ ਕਰਦੇ ਹੋ ਤਾਂ ਫਿਰ ਇਹ ਰਸਮ ਸਾਰੇ ਕਰਦੇ ਹੀ ਕਰਦੇ ਆ। ਜੇਕਰ ਕੰਜਕਾਂ ਨਹੀਂ ਕਰਨੀਆਂ, ਛੋਟਾ ਜਿਹਾ ਹੀ ਫੰਕਸ਼ਨ ਤੁਸੀਂ ਘਰ ਵਿੱਚ ਕਰਦੇ ਹੋ ਆਪਣੇ ਲਈ, ਆਪਣੇ ਪਰਿਵਾਰ ਦੇ ਵਿੱਚ ਵਿੱਚ।
ਪਹਿਲਾਂ ਤੁਸੀਂ ਇੱਕ ਕੰਜਕ, ਛੋਟੀ ਕੰਜਕ ਦੇ ਹੱਥ ਦੇ ਉੱਤੇ ਮਹਿੰਦੀ ਲਗਾਉਣੀ ਹੈ, ਤਾਂ ਫਿਰ ਤੁਸੀਂ ਆਪਣੇ ਪਰਿਵਾਰ ਵਿੱਚ ਸਾਰੇ ਆਪਣੇ ਹੱਥਾਂ 'ਤੇ ਛੋਟੇ ਛੋਟੇ ਟਿੱਕੇ ਹੀ ਲਗਾਓ ਭਾਵੇਂ, ਅਤੇ ਪੀਰਾਂ ਦੇ ਨਾਮ ਦੀ ਮਹਿੰਦੀ ਲਗਾਓ, ਕਿਉਂਕਿ ਪੀਰਾਂ ਦੇ ਨਾਮ ਦੀ ਮਹਿੰਦੀ ਦਾ ਜੋ ਰੰਗ ਹੈ ਉਹ ਫਿਰ ਜਦੋਂ ਚੜ੍ਹਦਾ ਹੈ ਤਾਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਸੋ ਇਹ ਜਿਵੇਂ ਅਸੀਂ ਰਸਮਾਂ ਆਪਣੇ ਰੀਤੀ ਰਿਵਾਜ ਦੇ ਹਿਸਾਬ ਦੇ ਨਾਲ ਕਰਦੇ, ਇਸੇ ਤਰ੍ਹਾਂ ਅਸੀਂ ਆਪਣੇ ਪੀਰ ਦੇ ਨਾਮ ਦੀ ਮਹਿੰਦੀ ਤਿਆਰ ਕਰਦੇ ਹਾਂ ਜਦੋਂ ਉਹਨਾਂ ਦੇ ਦਿਨ ਚੱਲਦੇ ਆ। ਸੋ ਉਹਨਾਂ ਦੇ ਦਿਨ 'ਤੇ ਫਿਰ ਸਭ ਰਸਮਾਂ ਇਸੇ ਤਰ੍ਹਾਂ ਕੀਤੀਆਂ ਜਾਂਦੀਆਂ ਹੈ। ਸੋ ਮਾਲਕ ਦੇ ਨਾਮ ਦੀ ਮਹਿੰਦੀ ਦਾ ਰੰਗ ਚੜ੍ਹਨਾ ਸੋ ਕਿਸੇ ਕਿਸੇ ਰੂਹ ਨੂੰ ਚੜ੍ਹਦਾ ਹੈ। ਸੋ ਜਦੋਂ ਵੀ ਅਸੀਂ ਕੋਈ ਇਹੋ ਜਿਹਾ ਕਰਮ ਕਰਨਾ ਹੈ ਆਪਣੇ ਮਾਲਕ ਦੇ ਨਾਮ 'ਤੇ,
ਤਾਂ ਵਿਸ਼ਵਾਸ ਰੱਖ ਕੇ ਕਰਮ ਕੀਤਾ ਜਾਵੇ ਤਾਂ ਕਰਮ ਜਲਦੀ ਲੱਗਦਾ ਹੈ। ਸੋ ਕਦੇ ਵੀ ਕੋਈ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ ਦਰਬਾਰ ਦੇ ਵਿੱਚ, ਤਾਂ ਪਹਿਲਾਂ ਕੰਮਾਂ ਕਾਰਾਂ 'ਚੋਂ ਫ੍ਰੀ ਹੋ ਜਾਣਾ ਚਾਹੀਦਾ, ਫਿਰ ਹੀ ਸੇਵਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਧਿਆਨ ਜੁੜ ਸਕੇ, ਸੇਵਾ ਦੇ ਵਿੱਚ ਮਨ ਲੱਗ ਸਕੇ। ਉੱਪਰਲੇ ਮਨੋਂ ਕਦੇ ਵੀ ਸੇਵਾ ਨਾ ਕਰੋ। ਜੇਕਰ ਕੁਛ ਲੈਣਾ ਹੈ ਤਾਂ ਸੱਚੀ ਨੀਅਤ ਅਤੇ ਵਿਸ਼ਵਾਸ ਦੇ ਨਾਲ ਸੇਵਾ ਕਰੋ। ਕੰਮਾਂ ਕਾਰਾਂ 'ਚੋਂ ਪਹਿਲਾਂ ਫ੍ਰੀ ਹੋ ਜਾਓ। ਫ੍ਰੀ ਟਾਈਮ ਕੱਢ ਕੇ ਤੁਸੀਂ ਸੇਵਾ ਕਰੋਗੇ ਤਾਂ ਤੁਹਾਡਾ ਮਨ ਵੀ ਸੇਵਾ ਵਿੱਚ ਟਿਕੇਗਾ, ਮਨ ਨੂੰ ਆਨੰਦ ਮਿਲਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਜਦੋਂ ਨਿਹਚਾ ਭਾਵਨਾ ਦੇ ਨਾਲ ਅਸੀਂ ਸੇਵਾ ਕਰਦੇ ਹਾਂ ਅਤੇ ਉਹਨਾਂ ਦੇ ਨਾਮ 'ਤੇ ਕਰਮ ਕਰਦੇ ਹਾਂ, ਤਾਂ ਫਿਰ ਤੁਸੀਂ ਦੇਖੋਗੇ ਕਿ ਜਦੋਂ ਵੀ ਮਾਲਕ ਦੇ ਨਾਮ ਦਾ ਕੋਈ ਕਰਮ ਕਰੋਗੇ, ਤੁਹਾਡੇ ਮਨ ਨੂੰ ਇੱਕ ਅਲੱਗ ਜਿਹੀ ਖੁਸ਼ੀ ਮਹਿਸੂਸ ਹੋਵੇਗੀ। ਅਤੇ ਜਦੋਂ ਕਾਹਲੀ ਕਾਹਲੀ ਦੇ ਵਿੱਚ ਅਸੀਂ ਕਰਮ ਕਰਕੇ ਆ ਜਾਂਦੇ ਹਾਂ, ਅਸੀਂ ਆਪਣੇ ਮਾਲਕ ਬਾਰੇ ਨਹੀਂ ਸੋਚਦੇ, ਅਸੀਂ ਇੱਕ ਫਰਜ਼ ਜਿਹਾ ਅਦਾ ਕਰਦੇ ਹਾਂ। ਸੋ ਇਸ ਤਰ੍ਹਾਂ ਕਦੇ ਨਾ ਕਰੋ, ਸੇਵਾ ਕਰਨੀ ਆ ਅਤੇ ਪਿਆਰ ਦੇ ਨਾਲ ਕਰੋ। ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਮੈਂਬਰਾਂ ਨਾਲ ਪਿਆਰ ਕਰਦੇ, ਇਸੇ ਤਰ੍ਹਾਂ ਨਾਲ ਜੇਕਰ ਅਸੀਂ ਆਪਣੇ ਮੁਰਸ਼ਿਦ ਨਾਲ ਪਿਆਰ ਪਾਈਏ ਤਾਂ ਬਹੁਤ ਕੁਝ ਪਰਮਾਤਮਾ ਤੋਂ ਲੈ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਕਿਉਂਕਿ ਇਸ ਮਹੀਨੇ ਇਹ ਸਭ ਕਰਮ ਕੀਤੇ ਜਾਣੇ ਆ, ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹ ਵੀ ਇਨਸਾਨ ਇਹ ਕਰਮ ਕਰ ਸਕਦੇ ਆ।
ਸੋ ਕੋਈ ਵੀ ਇਹ ਮਾੜਾ ਕਰਮ ਨਹੀਂ ਹੈ, ਜੇਕਰ ਹਰ ਕੋਈ ਕਰ ਲਵੇ ਤਾਂ ਬਹੁਤ ਲਾਭ ਹੀ ਇਹਦੇ ਨਾਲ ਮਿਲੇਗਾ, ਕਿਉਂਕਿ ਚੰਗਾ ਕਰਮ ਤੁਸੀਂ ਕੋਈ ਵੀ ਕਰਦੇ ਹੋ ਉਹਦਾ ਲਾਭ ਇੱਕ ਨਾ ਇੱਕ ਦਿਨ ਜ਼ਰੂਰ ਮਿਲਣਾ ਹੈ। ਸੇਵਾ ਵਿਅਰਥ ਹੀ ਕਦੇ ਨਹੀਂ ਜਾਂਦੀ ਜੋ ਅਸੀਂ ਮਾਲਕ ਦੇ ਨਾਮ 'ਤੇ ਕਰਮ ਕਰਦੇ ਹਾਂ। ਸੋ ਜਿਨ੍ਹਾਂ ਦੇ ਘਰ ਵਿੱਚ ਦਰਬਾਰ ਆ, ਛੋਟਾ ਜਿਹਾ ਇਹ ਕਰਮ ਕਰ ਸਕਦੇ ਆ ਆਪਣੇ ਪੀਰ ਦਾ ਪਿਆਰ ਪਾਉਣ ਲਈ।